ਉਹ ਮੋਬਾਈਲ ਤੇ ਵੀਡੀਓ ਬਣਾਉਂਗਾ ਗਾਇ ਦੀ ਵੀਡੀਓ।
ਬਾਬਾ ਇਹ ਗਾਣੇ ਸੁਣਦਾ ਹੈ।
ਤੇ ਸੁਣਾ ਗਾ- ਗਾਣਾ ਸੁਣਾ ਨਾ ਫਿਰ।
ਆ ਆ
ਕਬੂਤਰ
ਹੋਰ ਬਾਬ- ਹੋਰ ਬਾਬਾ ਫੋਟੋ ਲਈ, ਇਹ ਫੋਟੋ ਹੁੰਦੀਆਂ ਨੇ ਨਾ।
ਗਾਣਾ ਸੁਣਾ।
ਗਾਣਾ ਸੁਣਾ।
ਚੰਗਾ।
ਸੁਣਾ ਗਾਣਾ ਫਿਰ।
ਹੈਂ?
ਸੁਣਾ ਗਾਣਾ।
ਸੁਣਾ ਗਾਣਾ
ਬਾਬਾ ਜੀ ਆਹ ਕਹਿੰਦੇ ਮੈਨੂੰ ਗਾਣਾ ਸੁਣਾ। ਬਾਬਾ ਜੀ ਆਹ ਮੈਨੂੰ ਕਹਿੰਦੇ ਗਾਣਾ ਸੁਣਾਓ ਆ ਬਾਬਾ।
ਤੇ ਸੁਣਾ ਦੇ ਹੁਣ ਤੂੰ ਵੀ ਥੰਮ ਬਣ ਗਿਆ, ਮੈਨੂੰ ਆਉਂਦੇ ਨੇ ਮੈਂ ਸੁਣਾ ਦੇਣਾ ਸੀ।
ਹਾਂ
ਮੈਨੂੰ ਭੈਣ ਨੇ ਆਉਂਦੇ ਆਉਂਦੇ ਜਿਹੜੇ ਬੰਦ ਹੋ ਗਏ ਨੇ ਕਲਾਕਾਰ ਹੀ।
ਹੋਰ ਹਾਂ
ਹਾਂ ਓਏ ਮੈਨੂੰ ਗਾਣੇ ਹੀ ਉਹਦੇ ਜਿਹੜਾ ਕਲਾਕਾਰ ਹੀ ਬੰਦ ਹੋ ਗਿਆ।
ਹਾਂ।
ਓਏ ਸੇਵਾ ਕੇ ਪੁੱਠੀ ਨਾ ਪੈ ਜਾਈ।
ਹਾਂ ਮੈਂ ਇਹਨੂੰ ਕਿਹਾ ਮੈਂ ਘੁਸਿਆ।
ਲਓ ਫਿਰ ਦਾ ਕਰਦੇ ਆ। ਲਈ ਜਵਾਨ ਸੁਣਾ, ਤੈਨੂੰ ਕੀ ਆਖਿਆ ਸੀ?
ਹੋਜ ਕਰਾ ਗਿਆ ਵੇ ਨਾਲ ਹੋ ਜਾਵੇ
ਰਾਤ ਦੋ ਤੰਬੂ ਹੀ ਰਾਤ ਦੋ ਉੱਤੇ
ਇਹ ਬਾਬਾ ਜੀ ਦੀ ਸਵਾਰੀ ਦੇ ਵਾਸਤੇ ਘੋੜਾ ਜਿਹੜਾ ਉਹਦੇ ਰਾਕੀ ਸਿੰਘ ਲਈ ਆਇਆ ਜੀ ਚੋਕਰ ਦਾ।
ਉਹ ਅੰਦਰ ਆ ਦੋ ਅੰਦਰ ਕੋਠੀ 'ਚ
ਓਏ ਇੱਥੇ ਰਹਿਣਾ ਕਿੰਨੇ ਆ?
ਉੱਤੇ ਕੰਬਲ ਪਾ ਦੋ, ਮੰਜੇ ਤੇ ਪਾ ਦੋ।
ਸ਼ੇਰਾ ਕਿੱਥੇ ਆ?
ਦੇਰ ਨੂੰ ਜੰਦਰਾ ਹੈਗਾ ਮਾਰ ਮਾਰ ਦੋ ਮਾਂ ਹੀ ਆ, ਕੰਧਾਂ ਕੁੜੀ ਹੈਵੀਆਂ।
ਪੱਠੇ ਵੱਢਣ ਵਾਲਾ ਲੱਗਦਾ। ਆਹੋ ਜਿੰਦਰਾ ਮਾਰਨੇ ਭੈਣ ਦੀ ਆਵਾਜ਼ ਚੱਲ ਬੰਛੀ ਕਰ ਸ਼ੁਰੂ।
ਨਹੀਂ ਉਹਨੇ ਪਤਾ ਨਹੀਂ ਕੀ ਕੀ ਕਰਨਾ। ਮੰਗਾ ਨਹੀਂ ਮੰਗਾ ਵੇਖਿਆ ਹੀ ਉਹਦੇ ਦਾ ਮੈਂ ਜੱਗੇ ਬਣਾ ਰਿਹਾ ਉਹਨਾਂ ਮੈਂ ਬਣਾ ਕੇ ਨਾ ਕਾਂ ਉੱਥੇ ਸੁੱਟੀ ਪਾਣੀ ਮੈਂ ਪਿਓ ਦੂਜਾ ਬੰਦਾ ਨਾ ਜਾਊ ਉੱਥੇ ਮੰਗੇ ਨੂੰ ਤੇ ਦਸਾਂ ਲੱਗਣਾ ਮੰਗੇ ਰਾਹ ਚੁੱਕੇ ਰੀੜੇ ਚੱਲ ਗੁੱਡੀ।
ਇੱਕ ਆਈ ਖੱਟੀ, ਇੱਕ ਆਈ ਆ ਖੱਟੀ ਪੱਲੀ। ਦੋ ਖੱਟੀਆਂ, ਇੱਕ ਚਿੱਟੀ, ਇੱਕ ਆ।
ਤਿੰਨ ਫੁੱਟ ਦਾ ਹੋਣਾ ਕਿ 2.5 ਫੁੱਟ ਦਾ?
ਵੇਖ ਲਾ ਆ ਖੱਟੀ ਥੱਲੜੀ ਥੱਲੜੀ ਥੱਲੜੀ
ਤਿੰਨ ਦਾ ਹੋਣਾ।
ਨਹੀਂ ਬੜਾ ਗੁਰੂਆ ਤੇ ਵੇਖਣ ਨੂੰ ਜ਼ਿਆਦਾ ਬੜਾ ਭਾਰਾ ਹੋਣਾ ਕੁੜਿਆ ਇੱਥੋਂ ਹਿਸਾਬ ਲਾ ਲਾ ਇੱਥੋਂ ਆਉਂਦਾ ਈ।
ਓਏ ਉਹ ਅਗਲੇ ਬੰਨੇ।